ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, MOHINDERHOMEO clinic Barnala ਤੋਂ। ਬਹੁਤ ਸਾਰੇ ਮਰੀਜ਼ ਮੇਰੇ ਕੋਲ ਆ ਕੇ ਇਹ ਕੰਪਲੇਨ ਕਰਦੇ ਨੇ ਵੀ ਜਦੋਂ ਉਹਨਾਂ ਨੂੰ ਯੂਰਿਨ ਪਾਸ ਕਰਨਾ ਹੁੰਦਾਗਾ ਜਾਂ ਉਹਨਾਂ ਨੂੰ ਯੂਰਿਨ ਦਾ ਪ੍ਰੈਸ਼ਰ ਬਣਦਾਗਾ, ਤਾਂ ਕਈ ਵਾਰ ਉਹ ਜ਼ਿਆਦਾਤਰ ਟਾਈਮ ਉਹ ਬਾਥਰੂਮ ਤੱਕ ਪਹੁੰਚ ਹੀ ਨਹੀਂ ਪਾਉਂਦੇ। ਜਦੋਂ ਉਹਨਾਂ ਦੇ ਦਿਮਾਗ ਦੇ ਵਿੱਚ ਯੂਰਿਨ ਪਾਸ ਕਰਨ ਦਾ ਖਿਆਲ ਵੀ ਆ ਜਾਂਦਾ, ਤਾਂ ਉਹਨਾਂ ਦਾ ਜਿਹੜਾ ਯੂਰਿਨ ਆ ਉਹ ਵਿੱਚ ਨਿਕਲਣ ਵਾਲਾ ਹੋ ਜਾਂਦਾ, ਜਾਂ ਕਈ ਵਾਰ ਬਾਥਰੂਮ ਤੱਕ ਪਹੁੰਚ ਨਹੀਂ ਪਾਉਂਦੇ, ਰਸਤੇ 'ਚ ਹੀ ਉਹਨਾਂ ਦਾ ਯੂਰਿਨ ਪਾਸ ਹੋ ਜਾਂਦਾ, ਜਿਸ ਕਰਕੇ ਉਹਨਾਂ ਨੂੰ ਬਾਰ-ਬਾਰ ਕੱਪੜੇ ਬਦਲਣੇ ਪੈਂਦੇ ਨੇ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਇਹ ਕੋਈ ਬਹੁਤੀ ਵੱਡੀ ਪ੍ਰੋਬਲਮ ਨਹੀਂ ਹੈਗੀ। ਅਸਲ 'ਚ ਉਮਰ ਵਧਣ ਦੇ ਨਾਲ ਮਸਲ ਕਮਜ਼ੋਰ ਹੋ ਜਾਂਦੇ ਨੇ। ਲਗਭਗ ਸਭ ਲੋਕਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ। ਕਿਸੇ ਨੂੰ ਬਹੁਤ ਜਲਦੀ ਤੇ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਕਿਸੇ ਨੂੰ ਇਹ ਪ੍ਰੋਬਲਮ ਘੱਟ ਤੇ ਬਹੁਤ ਲੇਟ ਆਉਂਦੀ ਹੈ। ਤੇ ਇਸ ਲਈ ਜਿਹੜੀ ਇਹ ਪ੍ਰੋਬਲਮ ਆ, ਇਹਦਾ ਹੋਮਿਓਪੈਥੀ ਦੇ ਵਿੱਚ ਪੱਕਾ ਟ੍ਰੀਟਮੈਂਟ ਹੈ। ਹੋਰ ਇਹਦਾ ਕਿਤੇ ਕੋਈ ਜ਼ਿਆਦਾ ਇੰਨਾ ਇਫੈਕਟਿਵ ਟ੍ਰੀਟਮੈਂਟ ਨਹੀਂ ਹੈਗਾ। ਜੇਕਰ ਤੁਹਾਨੂੰ ਇਦਾਂ ਦੀ ਕੋਈ ਪ੍ਰੋਬਲਮ ਆ, ਤਾਂ ਤੁਸੀਂ ਮੈਨੂੰ ਪਰਸਨਲੀ ਮਹਿੰਦਰ ਹੋਮਿਓ ਕਲੀਨਿਕ ਦੇ ਵਿੱਚ ਮਿਲ ਸਕਦੇ ਹੋ। ਤੁਸੀਂ ਚਾਹੋ ਤਾਂ ਕੋਰੀਅਰ ਦੇ ਥਰੂ ਘਰ ਬੈਠੇ ਵੀ ਆਪਣੀ ਦਵਾਈ ਮੰਗਵਾ ਸਕਦੇ ਹੋ। ਧੰਨਵਾਦ।